ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਹਿਲੇ ਸੂਏ ਸੂਣ ਵਾਲੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਖੜੇ ਆ ਜੀ ਪਿੰਡ ਬੱਜੋਆਣਾ, ਬਾਈ ਭੋਲੇ ਡੈਰੀ ਵਾਲੇ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਪਹਿਲੇ ਸੂਏ ਸੂਣ ਵਾਲੀ ਝੋਟੀ ਆ, ਕੁੰਡੀ ਝੋਟੀ ਆ। ਮੂੰਹ ਮਹਾਂਦਰੇ ਦੀ ਮਿੱਤਰੋ ਬਹੁਤ ਸੋਹਣੀ ਆ। ਦੋ ਚਾਰ ਦਿਨ ਹਜੇ ਸੂਣ ਦੇ ਅੰਦਾਜ਼ਾ ਮੇਰੇ ਹਿਸਾਬ ਨਾਲ ਬਾਕੀ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਕਿਹੜੇ ਸਿਮਨ ਦੀ ਸੀ ਜਾਂ ਕਿਹੜਾ ਸਿਮਨ ਲੱਗਿਆ। ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਦੋ ਵੀਡੀਓ ਬਣਾ ਚੁੱਕੇ ਆ, ਤੀਜੀ ਵੀਡੀਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਭੋਲੇ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ, ਤੀਜੀ ਵੀਡੀਓ ਹੈ ਨਾ?
ਹਾਂਜੀ ਹਾਂਜੀ।
ਰਿਸਪੌਂਸ ਸੋਹਣਾ ਮਿਲਿਆ ਦੋ ਵੀਡੀਓ ਦਾ?
ਵਧੀਆ ਬਾਈ, ਬਹੁਤ ਵਧੀਆ।
ਠੀਕ ਹੈ, ਹੁਣ ਇਹ ਪਹਿਲੇ ਸੂਏ ਸੂਣਾ ਹੈ।
ਸੂਣਾ ਬਾਈ।
ਕਿੰਨੇ ਕੁ ਦਿਨ ਲੈ ਜੂ?
ਪੰਦਰਾਂ ਨੂੰ ਦਿਨ ਪੂਰੇ ਨੇ।
ਪੰਦਰਾਂ ਤਰੀਕ ਨੂੰ, ਮਤਲਬ ਵੀ ਹਜੇ ਪੰਜ ਦਿਨ ਪਏ।
ਹਾਂ, ਪੰਜ ਦਿਨ ਹੈਗੇ।
ਤੇ ਮਾਂ ਦਾ ਕਿੰਨਾ ਕੁ ਰਿਕਾਰਡ ਸੀ ਸਹੀ ਸਹੀ?
ਮਾਂ ਦਾ ਵੀ ਪੰਦਰਾਂ ਲੀਟਰ ਸੀ, ਤੁਹਾਡੀ ਵੀਡੀਓ ਦੀ ਵੇਚੀ ਸੀ ਉਹ।
ਠੀਕ ਹੈ, ਪਿਛਲੀ ਵੀਡੀਓ ਤੇ ਜਿਹੜੀ।
ਹੂੰ।
ਤੇ ਕਿਹੜੇ ਸਿਮਣ ਦੀ ਆਪ?
ਇਹ ਸਰਕਾਰੀ ਆਪਣੇ ਰੱਖਿਆ ਵਾ ਸਾਣ ਨੀਲੀ ਰਾਵੀ ਦਾ।
ਓਕੇ, ਤੇ ਹੁਣ ਕਿਹੜਾ ਲੱਗਿਆ ਵਾ?
ਹੁਣ ਤਾਂ ਸਾਣ ਤੋਂ ਹੀ ਆ ਬਈ।
ਸਾਣ ਤੋਂ ਹੀ। ਠੀਕ ਹੈ, ਤੋਰੋ ਜੀ ਇੱਕ ਵਾਰੀ। ਪਹਿਲੇ ਸੂਏ ਮਿੱਤਰੋ ਸੂਣਾ, ਮਾਂ ਦਾ ਪੰਦਰਾਂ ਲੀਟਰ ਆਪਣੀ ਵੀਡੀਓ ਤੇ ਬਾਈ ਨੇ ਵੇਚੀ ਸੀ। ਕਿਹੜੇ ਏਰੀਏ 'ਚ ਗਈ ਆ ਉਹ?
ਉਹ ਚੜਕ ਤੋਂ ਗਾਹਾਂ ਗਈ ਆ ਇੱਧਰ ਆਂਦੇ ਆਪ ਜਗਰਾਵਾਂ ਕੋਲੇ ਪਿੰਡ, ਪਤਾ ਨਹੀਂ ਕੀ।
ਠੀਕ ਆ, ਅ ਜਗਰਾਵਾਂ ਦੇ ਨੇੜੇ ਤੇੜੇ ਉਹ ਪਹਿਲੇ ਸੂਏ ਜਿਹੜੀ ਇਹਦੀ ਮਾਂ ਸੀ ਉਹ ਗਈ ਹੈ। ਪਿਛਲੀ ਵੀਡੀਓ ਦੇ ਵਿੱਚ ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਇਹ ਵੀ ਜੀ ਮਿੱਤਰੋ ਪੂਰੀ ਸਾਫ਼, ਪਹਿਲੇ ਸੂਏ ਫਿਰ ਆਪਾਂ ਕਹਿੰਦੇ ਵੀ ਸੋਹਣਾ ਕੱਦ ਕਾਠ ਮਿੱਤਰੋ ਵਧੀਆ, ਕੋਈ ਛੋਟਾ ਮੰਨ ਕੇ ਨਾ, ਇਹ ਸੋਹਣਾ ਕੱਦ ਕਾਠ ਹੈ ਪਹਿਲਾਂ ਦੇ ਹਿਸਾਬ ਦੇ ਨਾਲ। ਇੱਕ ਵਾਰੀ ਨਾ ਤੁਰਦੇ ਦਾ ਆਪਾਂ ਲੇਵਾ ਦੁਬਾਰੇ ਦਿਖਾ ਦਈਏ। ਕੋਈ ਨੀ ਕੋਈ ਨੀ ਕੋਈ ਨੀ, ਬੋਝ ਕੇ ਬੋਝ ਕੇ ਬੋਝ ਕੇ ਬੋਝ। ਬੰਦ ਜੀ ਬੰਦ, ਥੋੜਾ ਕੈਮਰੇ ਤੋਂ ਡਰਦੀ ਹੈ ਹਨਾ, ਉੱਪਰਾ ਬੰਦਾ ਪਸ਼ੂ। ਰੇਟ ਜੀ ਫਿਰ ਆਪਾਂ ਰੇਟ ਦੱਸ ਦਿਓ ਦੁਬਾਰੇ।
ਇੱਕ ਲੱਖ ਚਾਲੀ ਹਜ਼ਾਰ।
ਇੱਕ ਚਾਲੀ, ਮਾਣ ਤਾਣ ਹੋ ਜੂ?
ਮਾੜਾ ਮੋਟਾ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ
ਅਠਾਨਵੇਂ ਸੱਤ ਬਾਈ ਜ਼ੀਰੋ ਜ਼ੀਰੋ ਛੇ ਸੌ ਇਕਿਆਸੀ।
ਜ਼ੀਰੋ ਜ਼ੀਰੋ ਛੇ ਸੌ ਇਕਿਆਸੀ।
ਆ ਪਿੰਡ ਜੀ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਇਹ ਪਿੰਡ ਜਦੋਂ ਆਪਾਂ ਨਥਾਣੇ ਤੋਂ ਮਿੱਤਰੋ ਭਗਤੇ ਨੂੰ ਜਾਂਦੇ ਆ ਤੇ ਰੋਡ ਦੇ ਉੱਤੇ, ਰੋਡ ਤੋਂ ਥੋੜਾ ਪਿੱਛੇ ਹਟਵਾਂ ਮਿੱਤਰੋ ਪਿੰਡ ਹੈ। ਫਿਰ ਕਹਿੰਦਾ ਵੀ ਪਹਿਲੇ ਸੂਏ ਸੂਣਾ, ਥਣ ਲੇਵੀ ਦੀ ਸਾਫ ਹੈ, ਕੱਦ ਕਾਠ ਦੀ ਮਿੱਤਰੋ ਸੋਹਣੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।